Брат, энергетелем с morally terminar апа? स की जा रही है पिछले दिन जो लट हुई दस अगस्त नाम साढ़े पांच बजे करीब 올 머쳇 ਜਿਹੜਾ ਕੋਟਕਪੂਰਾ ਰੋਡ ਤੇ ਹੈਗਾ ਉਥੇ ਦੋ ਬੰਦੇ ਉਹਨਾਂ ਦੀ ਦੁਕਾਨ ਦੇ ਵਿੱਚ ਵੜ ਕੇ ਉਹਨਾਂ ਦਾ ਗੱਲਾ ਖੋਲ ਕੇ ਉਸ ਚੋਂ 2,32,000 ਰੁਪਏ ਜੋ ਐਫਆਈਆਰ ਦਰਜ ਹੋਈ ਉਹਦੇ ਚ ਲੈ ਕੇ ਚਲੇ ਗਏ ਸੀਗੇ ਉਹ ਅਸੀਂ ਐਸਐਚਓ ਸਾਹਿਬ ਨੇ ਮੈ ਲੱਗ ਕੇ ਨਾਲ ਸਾਡੀ ਟੀਮ ਨੇ ਐਸਐਸਪੀ ਸਾਹਿਬ ਦੀ ਗਾਈਡੈਂਸ ਦੇ ਹਿਸਾਬ ਨਾਲ ਅਸੀਂ ਇਹ ਮੁਕਦਮਾ ਮਤਲਬ ਕਾਫੀ ਸ਼ਿੱਦਤ ਨਾਲ ਟ੍ਰੇਸ ਕੀਤਾ ਇਹ ਉਸ ਤੋਂ ਸਾਨੂੰ ਇਹ ਗੱਲ ਤਸਦੀਕ ਹੋਈ ਵੀ ਜਿਹੜੀ ਅਸਲ ਗੱਡੀ ਸੀਗੀ ਉਹਤੇ ਜਿਹੜਾ ਨੰਬਰ ਲੱਗਿਆ ਹੋਇਆ ਸੀਗਾ ਉਹ ਪਹਿਲਾਂ ਪੀਪੀ 10 200 0222 ਸੀਗਾ ਤੇ ਅਸਲ ਨੰਬਰ ਉਹਦਾ ਕਿਉਂਕਿ ਇਹਨਾਂ ਨੇ ਰਾਹ 'ਚ ਹੀ ਜਾਂਦੇ ਹੋਏ ਚੇਂਜ ਕੀਤਾ ਸੀ ਅਗਲੇ ਕੈਮਰੇ ਨੂੰ ਅਸੀਂ ਜੋ ਦੇਖਿਆ ਤਾਂ ਉਤੋਂ ਪਤਾ ਲੱਗਿਆ ਉਹ ਯੂਪੀ ਦਾ ਨੰਬਰ ਸੀਗਾ ਯੂਪੀ 11 ਸੀਕੇ 0188 ਸੀਗਾ ਇਸ ਦਾ ਜਦੋਂ ਅਸੀਂ ਪਤਾ ਕੀਤਾ ਇਹ ਆਰਸੀ ਜਿਹੜੀ ਸੀਗੀ ਇੱਕ ਉਥੋਂ ਦੇ ਗੋਰਖਪੁਰ ਦੇ ਬੰਦੇ ਦੇ ਨਾਂ ਤੇ ਸੀਗੀ ਪਰੇ ਗੱਡੀ ਜਦੋਂ ਅਸੀਂ ਇਥੋਂ ਫਿਰੋਜ਼ਪੁਰ ਤੋਂ ਪਤਾ ਕੀਤਾ ਤਾਂ ਇੱਥੇ ਫਿਰੋਜ਼ਪੁਰ ਐਨਓਸੀ ਇਹਦਾ ਕੱਟਿਆ ਗਿਆ ਸੀ ਜਿਹਦੇ ਨਾਂ ਤੇ ਕੱਟਿਆ ਗਿਆ ਸੀ ਉਸ ਤੋਂ ਫਿਰ ਇਹ ਸਾਰਾ ਟਰੇਸ ਹੋਇਆ ਮੁਕਦਮਾ ਉਹ ਮੇਨ ਬੰਦਾ ਗੁਰਪਿੰਦਰ ਸਿੰਘ ਸੀਗਾ ਫਿਰੋਜ਼ਪੁਰ ਦਾ ਰਹਿਣ ਵਾਲਾ ਇਹਦੇ ਨਾਲ ਜਿਹੜੇ ਸਾਥੀ ਸੀਗੇ ਇੱਕ ਅਜੇ ਸੀਗਾ ਜਿਹੜਾ ਕਿਲੀ ਦਾ ਹੈਗਾ ਥਾਣਾ ਲਖੋਕੇ ਬਹਿਰਾਮ ਚ ਪੈਂਦਾ ਦੂਜਾ ਹੈਪੀ ਸੀਗਾ ਜਿਹੜਾ ਕਿ ਮਮਦੋੜ ਥਾਣੇ ਦਾ ਵਿੱਚੋਂ ਦਾ ਛੋਟੀ ਕਲਾ ਪਿੰਡ ਹੈ ਸਰ ਇਹਨਾਂ ਤੇ ਕੋਈ ਪਹਿਲਾਂ ਵੀ ਪਰਚੇ ਦਾ ਇਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੈਗਾ ਜੀ ਇਹਨਾਂ ਕੋਲੋਂ ਅਸੀਂ ਜਿਹੜੇ ਵੈਪਨ ਯੂਜ਼ ਕੀਤੇ ਸੀ ਉਹ ਦੋਨੇ ਇੱਕ ਬੰਦਾ ਅਜੇ ਫੜਨ ਵਾਲਾ ਰਹਿੰਦਾ ਗੁਰਪਿੰਦਰ ਜਿਹੜਾ ਉਹ ਫੜਨ ਵਾਲਾ ਰਹਿੰਦਾ ਹੈ ਵੈਪਨ ਆਹ ਡੰਮੀ ਸੀਗੇ ਜਿਹੜੇ ਕਿ ਗੈਸ ਲਾਈਟਰ ਹੈਗੇ ਨੇ ਇਹ ਯੂਜ਼ ਕੀਤੇ ਗਏ ਸੀ ਪਰ ਦੇਖਣ ਨੂੰ ਇਹ ਤੁਸੀਂ ਵੀ ਦੇਖ ਲਓ ਕਾਫੀ ਅਸਲ ਦੇ ਨਾਲ ਮਿਲਦਾ ਜੁਲਦਾ ਹੀ ਹੈ ਇਹਨਾਂ ਕੋਲੋਂ ਜਿਹੜੇ ਬੰਦੇ ਫੜੇ ਗਏ ਨੇ ਹੈਪੀ ਕੋਲੋਂ ਕੱਲ ਕਾਰ ਬਰਾਮਦ ਕੀਤੀ ਹੈ ਤੇ ਨਾਲੇ 30000 ਰੁਪਏ ਤੋਂ ਜਿਹੜੀ ਲੁੱਟੀ ਹੋਈ ਰਕਮ ਉਹ ਚ 30000 ਰੁਪਏ ਬਰਾਮਦ ਸਰ ਇਹਨਾਂ ਨੇ ਇਹ ਲੋਕ ਨੂੰ ਅੰਜਾਮ ਤੋ ਦਿੱਤਾ ਹਸਪਤਲ ਲੈ ਜਾਣਾ ਚਾਹੀਦਾ ਇਸੇ ਹੀ ਗੱਲ ਸਾਹਮਣੇ ਆਈ ਹੈ ਵੀ ਗੁਰਵਿੰਦਰ ਗੁਰਪਿੰਦਰ ਨੇ ਜਿਹੜੀ ਕਾਰ ਖਰੀਦੀ ਸੀ ਉਹਦੀਆਂ ਕਿਸ਼ਤਾਂ ਖੜੀਆਂ ਸੀਗੀਆਂ ਉਹਦੀ ਹਜੇ ਕਿਸ਼ਤ ਭਰੀ ਨਹੀਂ ਗਈ ਸੀ ਜਿਹਦੇ ਕਰਕੇ ਉਹ ਜਿਹੜਾ ਨੇ ਵੇਚੀ ਸੀਗੀ ਉਹ ਪੈਸੇ ਦੀ ਮੰਗ ਕਰ ਰਹੀ ਸੀ ਇਹਨੂੰ ਹੋਰ ਕੋਈ ਰਾਹ ਨਾ ਦਿਖਿਆ ਇਸ ਏਰੀਆ 'ਚ ਰਿਹਾ ਹੈਗਾ ਪਹਿਲਾਂ ਮਾਈਕਰੋ ਫਾਈਨੈਂਸ ਕੰਪਨੀਆਂ ਹੁੰਦੀਆਂ ਜਿਹੜੀਆਂ ਉਹਦੇ 'ਚ ਲੱਗਿਆ ਰਿਹਾ ਇਹਨੂੰ ਏਰੀਆ ਦਾ ਪਤਾ ਸੀਗਾ ਇਹਨੂੰ ਪਤਾ ਸੀ ਵੀ ਪਾਲ ਮਰਚੰਟ ਇੱਥੇ ਹੈਗਾ ਤੇ ਉੱਥੇ ਮਤਲਬ ਇਹਨੇ ਦੇਖਿਆ ਪਹਿਲਾਂ ਰੇਕੀ ਰੁਕੀ ਕਰਕੇ ਵੀ ਬੰਦੇ ਦੋ ਹੀ ਮੁੰਡੇ ਹੁੰਦੇ ਨੇ ਇੱਕ ਉਸ ਆਬ ਨਾਲ ਇਹ ਨੇ ਫੇਰ ਟਾਰਗੇਟ ਕੀਤਾ ਹੈ ਰਕਮ ਇਹਨਾਂ ਤੋਂ ਬਰਬੰਦ ਹੋ ਗਈ ਰਕਮ 30000 ਬਰਬੰਦ ਹੋਇਆ ਬਾਕੀ ਹਜੇ ਇੱਕ ਬੰਦਾ ਫੜਨ ਵਾਲਾ ਰਹਿੰਦਾ ਹੈ ਉਹ ਤੋਂ ਬਰਬੰਦ ਹੋਏਗੀ ਗੱਡੀ ਬਰਬੰਦ ਹੋ ਗਈ ਹੈ ਇੱਕ ਵੈਪਨ ਬਰਬੰਦ ਹੋ ਗਿਆ ਕਿਸ ਕਿਸ ਧਾਰਾ ਦੇ ਅਧੀਨ ਜਿਹੜਾ ਪਰਚਾ ਇਹ ਪਰਚਾ 307 ਦੇ ਤਹਿਤ ਦਰਸੀਗਾ ਜੀ 307 35 ਬੀ ਐਨ ਐਸ ਜਿਹੜਾ ਨਵਾਂ ਕਾਨੂੰਨ ਆਇਆ ਹੈ ਉਹਦੇ ਤਹਿਤ ਇਹ ਜਿਹੜੀ ਹੈਗੀ ਹੈ ਮਤਲਬ ਹਥਿਆਰ ਦਿਖਾ ਕੇ ਚੋਰੀ ਕਰਨ ਦੀ ਧਾਰਾ ਦੇ ਤਹਿਤ ਪਰਚਾ ਦਰਜ ਹੋਇਆ ਸੀ ਕੀ ਕਰ ਰਹੀ ਹੈ ਜੀ ਅਗਲੀ ਕਾਰਵਾਈ ਇਹਨਾਂ ਨੂੰ ਇੱਕ ਨੂੰ ਤਾਂ ਪੇਸ਼ ਕਰਤਾ ਸੀ ਕੱਲ ਇੱਕ ਦੀ ਜੇ ਦੀ ਕੱਲ ਗ੍ਰਿਫਤਾਰੀ ਪਈ ਹੈ ਉਹਨੂੰ ਅੱਜ ਪੇਸ਼ ਕਰਾਂਗੇ ਦੋਨਾਂ ਦਾ ਰਿਮਾਂਡ ਲੈ ਕੇ ਤੇ ਇੱਕ ਹਜੇ ਜਿਹੜਾ ਬੰਦਾ ਫੜਨ ਵਾਲਾ ਗੁਰਪਿੰਦਰ ਉਹ ਸਾਡੇ ਲਈ ਪ੍ਰਾਈਮ ਹੈਗਾ ਕਿਉਂਕਿ ਉਹ ਉਹਦੇ ਕਾਰਨ ਹੀ ਇਹ ਹੋਈ ਹੈ ਜੋ ਵਾਰਦਾਤ ਹੋਈ ਹੈ ਉਹਦੀ ਪੈਸਿਆਂ ਦੀ ਲੋੜ ਸੀ ਉਹਨੂੰ ਦੂਜੇ ਚੰਗੇ ਸੈਟਲ ਹੈਗੇ ਨੇ ਆਪਦੇ ਆਪ ਦੇ ਤਾਂ ਇੱਕ ਦੀ ਨਾਈ ਦੀ ਦੁਕਾਨ ਹੈ ਜਿਹੜਾ ਇਹ ਆਪਣਾ ਅਜੇ ਹੈਗਾ ਇਹਦੀ ਨਾਈ ਦੀ ਦੁਕਾਨ ਹੈ ਕਿਲੀ ਚ ਤੇ ਜਿਹੜਾ ਹਰਪ੍ਰੀਤ ਹੈ ਉਹਦੀ ਵੀ ਜ਼ਿੰਮੇਵਾਰ ਚੰਗਾ ਹੈਗਾ 1916 ਕਿਲ ਜਮੀਨ ਹੈਗੀ ਆ ਉਹਦੇ ਕੋਲ ਵੀ ਪਰੇ ਦੋਸਤੀ ਕਰਕੇ ਇਹਨਾਂ ਨੇ ਫਿਰ ਸਾਰਾ ਇਹ ਅੰਜਾਮ ਕੀਤਾ ਤੇ ਹੁਣ ਇਹ ਟਰੇਸ ਹੋ ਗਿਆ ਹੈਗਾ ਮੁਕਦਮਾ ਇਹ ਚੋਣ ਚੱਲ ਜਾਈਏ ਇਸ ਘਟਨਾ ਦੇ ਵਿੱਚ ਸ਼ਾਮਲ ਇਸ ਚ ਤਿੰਨ ਹੀ ਸ਼ਾਮਲ ਸੀ ਤਿੰਨ ਚੋਂ ਦੋ ਫੜ ਲਏ ਨੇ ਜੀ ਇੱਕ ਗੁਰਪਿੰਦਰ ਰਹਿ ਗਿਆ